ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਆਪਾਂ ਗੁਰੂ ਕੇ ਇਤਿਹਾਸ ਗੁਰਬਾਣੀ ਦੇ ਅੰਦਰ ਗੁਰੂ ਕੀ ਸੰਗਤ ਵਿੱਚ ਬੈਠ ਕੇ ਇਹਨਾਂ ਵਿਚਾਰਾਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੇ ਹਾਂ ਕਿ 84 ਲੱਖ ਜੂਨ ਹੈ, ਜਿਸ ਦੇ ਵਿੱਚੋਂ 42 ਲੱਖ ਜਲ ਵਿੱਚ ਹੈ ਤੇ 42 ਲੱਖ ਧਰਤੀ ਦੇ ਉੱਤੇ ਹੈ। ਖਿਆਲ ਕਰਕੇ ਵੇਖੋ, 42 ਲੱਖ ਜੂਨਾਂ, ਉਹਦੇ ਵਿੱਚੋਂ ਘੁੰਮਦਿਆਂ ਘਿਰਦਿਆਂ ਕਦੇ ਕੁਝ ਬਣਿਆ, ਕਦੇ ਕੁਝ ਬਣਿਆ, ਕਿੰਨੀਆਂ ਮੁਸ਼ਕਲਾਂ, ਮੁਸ਼ੱਕਤਾਂ, ਮੁਸੀਬਤਾਂ ਦੇ ਪੈਂਡੇ ਗੁਜ਼ਾਰਦਾ ਗੁਜ਼ਾਰਦਾ ਜਦੋਂ ਇਸ ਟਿਕਾਣੇ ਤੇ ਪਹੁੰਚਿਆ ਤੇ ਮਨੁੱਖਾ ਜਨਮ ਪ੍ਰਾਪਤ ਹੋਇਆ, ਜਿਸ ਨੂੰ 84 ਲੱਖ ਜੂਨ ਦਾ ਸਰਦਾਰ ਕਿਹਾ ਜਾਂਦਾ ਹੈ। ਇਹੀ ਵਿਚਾਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਗੁਰਪੁਰਬ ਸੀ, ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 176 ਅੰਗ ਦੇ ਉੱਤੇ ਪਾਵਨ ਬਚਨ ਸੁਭਾਇਮਾਨ ਕਰਦੇ ਨੇ। ਸਾਨੂੰ ਵਿਸ਼ੇਸ਼ ਤੌਰ ਤੇ ਸਮਝਾਉਣ ਵਾਸਤੇ ਜੋ ਨਰੋਲ ਸੱਚ ਹੈ, ਮਤਾ ਭੁਲੇਖੇ ਵਿੱਚ ਹੋਵੇ ਵੀ ਨਹੀਂ, ਮੈਂ ਤਾਂ ਸਿਰਫ ਬੰਦਾ ਹੀ, ਮਨੁੱਖ ਹੀ ਬਣਿਆ। ਸਤਿਗੁਰੂ ਕਹਿੰਦੇ ਨਹੀਂ, ਕਈ ਜਨਮ ਭਏ ਕੀਟ ਪਤੰਗਾ, ਕਿਤੇ ਇੱਕ ਅੱਧੇ ਜਨਮ ਦੀ ਤਾਂ ਗੱਲ ਹੀ ਨਹੀਂ, ਕਈ ਜਨਮ, ਕਈ ਜਨਮ ਗਜ ਮੀਨ ਕੁਰੰਗਾ, ਕਈ ਟੇਢੀਆਂ ਮੇਢੀਆਂ ਜੂਨਾਂ, ਕਦੇ ਹਾਥੀ ਬਣਿਆ, ਕਦੇ ਮੱਛੀ ਬਣਿਆ, ਕਦੇ ਪਤੰਗਾ ਬਣਿਆ, ਕਦੇ ਭੌਰਾ ਬਣਿਆ। ਸਤਿਗੁਰੂ ਕਹਿੰਦੇ ਇੱਥੇ ਬਸ ਨਹੀਂ, ਕਈ ਜਨਮ ਹੈਵਰ ਬ੍ਰਿਖ ਜੋਇਓ, ਕਦੇ ਘੋੜਾ ਬਣ ਗਿਆ, ਕਦੇ ਬਲਦ ਬਣ ਗਿਆ, ਜੋਇਆ ਗਿਆ। ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ। ਐ ਮਨੁੱਖ, ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦੇ ਨਾਮ ਦਾ ਸਦਕਾ ਤੂੰ ਛੁੱਟ ਸਕਦਾ ਹੈ, ਕਿਉਂਕਿ ਚਿਰੰ ਕਾਲ ਇਹ ਦੇਹ ਸੰਜੁਰੀਆ, ਬੜੇ ਚਿਰਾਂ ਤੋਂ ਬਾਅਦ ਇਹ ਮਨੁੱਖਾ ਜਨਮ ਮਿਲਿਆ ਤੇ ਇਹੀ ਸਮਾਂ ਹੈ, ਇਸ ਸਮੇਂ ਅੰਦਰ ਤੂੰ ਰੱਬ ਦਾ ਨਾਮ ਜਪ ਸਕਦਾ ਹੈ, ਉਸ ਪਰਮਾਤਮਾ ਨੂੰ ਪਾ ਸਕਦਾ ਹੈ, ਉਹਦਾ ਸਿਮਰਨ ਕਰ ਸਕਦਾ ਹੈ। ਗੁਰੂ ਅਰਜਨ ਸਾਹਿਬ ਜੀ ਦੇ ਬੋਲ ਸੋਧਾ ਰਹਿਰਾਸ ਸਾਹਿਬ ਜੀ ਦੇ ਅੰਦਰ ਆਪ ਜੀ ਸਰਵਣ ਕਰਦੇ ਹੋ। ਆਸਾ ਰਾਗ ਦੇ ਅੰਦਰ ਸੱਚੇ ਪਾਤਸ਼ਾਹ ਨੇ ਜੋ ਉਚਾਰਨ ਕੀਤੇ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹੋ ਹੀ ਸਮਾਂ, ਇਹੋ ਵਾਰੀ ਹੈ। ਜੇ ਇਹ ਸਮਾਂ ਲੰਘ ਗਿਆ ਫਿਰ ਕਾਹਦੀ ਆਸ ਰੱਖ ਸਕਦਾ, ਫਿਰ ਬਣੇਗਾ ਕੀ? ਚਾਰ ਪਾਂਵ ਦੁਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਹੈ। ਖੁਦਾ ਨਾ ਖਾਸਤਾ ਇਹ ਸਮਾਂ, ਇਹ ਜਨਮ ਇਸੇ ਤਰ੍ਹਾਂ ਬਤੀਤ ਹੋ ਗਿਆ, ਜੂਨਾਂ ਵਿੱਚ ਫੇਰ ਪੈ ਗਿਆ, ਚਾਰ ਪੈਰ ਹੋ ਗਏ, ਮੂੰਹ ਤੋਂ ਗੂੰਗਾ ਹੋ ਗਿਆ, ਸਿਰ ਦੇ ਉੱਤੇ ਸਿੰਗ ਉੱਗ ਪਏ। ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਫਿਰ ਕੀ ਕਰੇਗਾ? ਊਠਤ ਬੈਠਤ ਠੇਂਗਾ ਪਰਹਿ, ਤਬ ਕਤ ਮੂੰਡ ਲੁਕਈਹੈ, ਫਿਰ ਕਿੱਥੇ ਮੂੰਹ ਲੁਕਾਏਗਾ? ਗੁਰਮੁਖੋ, ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਨੇ। ਇਸੇ ਲਈ ਤਾਂ ਬਾਰ-ਬਾਰ ਤਾਕੀਦ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤੋ ਸਮਰੱਥ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਐਸੇ ਦੀਨ ਦਿਆਲ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਲਟਨ ਵਿਖੇ ਜਾਂ ਆਪਣੇ ਘਰਾਂ ਵਿੱਚ ਵੀ ਆਪ ਜੀ ਸਮਾਂ ਬਣਾ ਕੇ ਉਡੀਕਦੇ ਹੋ, ਦਰਸ਼ਨ ਕਰਦੇ ਹੋ, ਕੀਰਤਨ, ਕਥਾ, ਇਤਿਹਾਸਕ ਵਿਚਾਰਾਂ ਸਰਵਣ ਕਰਦੇ ਹੋ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੀਏ, ਪ੍ਰਾਰਥਨਾ ਕਰੀਏ, ਵਾਹਿਗੁਰੂ, ਇੱਕ ਅੱਧੇ ਜਨਮ ਦੀ ਗੱਲ ਨਹੀਂ, ਇੱਕ ਅੱਧੇ ਔਗਣ ਦੀ ਗੱਲ ਨਹੀਂ, ਔਗਣਾਂ ਨਾਲ ਤਾਂ ਭਰੇ ਪਏ ਆ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰਿ ਉਪਾਵੋ, ਡੁੱਬਦੇ ਪੱਥਰ ਤਾਰੇ। ਸ਼ਹਿਨਸ਼ਾਹ, ਬਸ ਆਪਣੀ ਮਿਹਰ ਕਰਕੇ ਬਖਸ਼ ਲੈ। ਜੇ ਲੇਖੇ ਜੋਖੇ ਦੀ ਗੱਲ ਕਰੀਏ ਤੇ ਗੱਲ ਨਹੀਂ ਬਣਨੀ। ਉਹ ਮਾਲਕ ਹੈ, ਉਹ ਬਖਸ਼ਿੰਦ ਹੈ, ਉਹ ਬਖਸ਼ਦਾ ਹੈਗਾ। ਗੁਰਮੁਖੋ, ਕਿਸੇ ਦਾ ਕੋਈ ਦੁਨਿਆਵੀ ਹਿਸਾਬ ਕਿਤਾਬ ਹੋਵੇ, ਬੰਦਾ ਕਹੇ ਮੈਂ ਦੇਣਾ ਨਹੀਂ, ਮਾਲਕ ਡਾਢਾ ਹੁੰਦਾ, ਉਹ ਕਹਿੰਦਾ ਮੈਂ ਲੈਣਾ। ਮਾਲਕ ਦਿਆਲ ਹੋ ਜਾਏ, ਉਹਦੇ ਮਨ ਵਿੱਚ ਆ ਜਾਏ ਤੇ ਉਹ ਸਾਰੇ ਹਿਸਾਬ ਤੇ ਲੀਕ ਮਾਰ ਦੇ ਵੀ ਚੱਲ ਅੱਛਾ ਤੈਨੂੰ ਛੱਡਿਆ। ਗੁਰਮੁਖੋ, ਸਮਰੱਥ ਗੁਰੂ ਹੈ, ਹਿਸਾਬ ਕਿਤਾਬ ਦੇ ਨਾਲ ਨਹੀਂ, ਅੜ ਕੇ ਜਾਂ ਜਿੱਦ ਨਾਲ ਨਹੀਂ, ਉਹਦੀ ਦਿਆਲਤਾ ਦੇ ਨਾਲ ਤੇ ਛੁੱਟਿਆ ਜਾ ਸਕਦਾ ਹੈ। ਐਸੇ ਦਇਆਲੂ ਤੇ ਕਿਰਪਾਲੂ ਗੁਰੂ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਫਤਿਹ ਬੁਲਾਓ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।